ਧਰਮ ਬਚਾਇਆ ਸੱਚੇ ਸਤਿਗੁਰ, ਨੌਵੇਂ ਤੇਗ ਬਹਾਦਰ। ਭਾਰਤ ਵਰਸ਼ ਦੀ ਪੱਤ ਹੈ ਰੱਖੀ, ਬਣ ਕੇ ਹਿੰਦ ਦੀ ਚਾਦਰ।
ਦੀਨਾਂ ਦੁਖੀਆਂ ਲਈ ਗਏ ਆਪਣੀ, ਵਾਰ ਗਏ ਜਿੰਦਗਾਨੀ। ਤਿਲਕ ਜੰਝੂ ਦੀ ਖਾਤਰ ਦੇ ਗਏ ਸਤਿਗੁਰ ਨੇ ਕੁਰਬਾਨੀ।
ਪੰਡਤ ਆਏ ਦਰ ਤੇ ਚੱਲ ਕੇ, ਜ਼ੁਲਮ ਸਿਤਮ ਦੇ ਮਾਰੇ। ਪਰ ਉਪਕਾਰੀ ਸੱਚੇ ਗੁਰ ਨੇ ਸਾਰੇ ਦੁੱਖ ਨਿਵਾਰੇ।
ਲੱਖ ਤਸੀਗੇ ਸਹਿ ਲਏ ਤਨ ਤੇ, ਉਹਨਾਂ ਈਨ ਨਾ ਮਾਨੀ। ਤਿਲਕ ਜੰਝੂ ਦੀ ਖਾਤਰ ਦੇ ਗਏ ਸਤਿਗੁਰ ਨੇ ਕੁਰਬਾਨੀ।
ਸੇਵਕ ਮਤੀ ਸਤੀ ਦਾਸ ਤੇ ਤੀਜਾ ਭਾਈ ਦਿਆਲਾ। ਸਰੀਰ ਚਿਰਾਏ ਸੜ ਗਏ ਖਾਧਾ ਪਾਣੀ ਵਿੱਚ ਉਬਾਲਾ।
ਵੇ ਰਹਿੰਦੀ ਦੁਨੀਆ ਯਾਦ ਕਰੂਗੀ, ਕਰ ਗਏ ਕਾਇਮ ਨਿਸ਼ਾਨੀ। ਹਿੰਦ ਧਰਮ ਦੀ ਖਾਤਰ ਦੇ ਗਏ ਸਤਿਗੁਰ ਨੇ ਕੁਰਬਾਨੀ।
ਲਾਲਚ ਦਿੱਤਾ ਤਖਤ ਤਾਜ ਦਾ, ਸਤਿਗੁਰ ਨੂੰ ਨਾ ਭੋਇਆ। ਨੌਵਾਂ ਨਾਨਕ ਰਾਖਾ ਜੱਗ ਤੇ, ਮਜਲੂਮਾਂ ਦਾ ਹੋਇਆ।
ਵੇ ਹਿੰਦ ਧਰਮ ਦਾ ਰਿਹਾ ਨਾ ਜੱਗ ਤੇ, ਜਦ ਸੀ ਮੁੱਲ ਦੁਆਨੀ। ਤਿਲਕ ਜੰਝੂ ਦੀ ਖਾਤਰ ਦੇ ਗਏ ਸਤਿਗੁਰ ਨੇ ਕੁਰਬਾਨੀ।
ਹੰਕਾਰ ਤੋੜਿਆ ਔਰੰਗਜ਼ੇਬ ਦਾ, ਮੂਰਖ ਉਹ ਘਮੰਡੀ। ਸਦਕੀ ਖੂਨ ਦੇ ਨਾਲ ਹੈ ਕਰਤੀ ਹਉਮੈ ਅਗਨੀ ਠੰਡੀ।
ਦੂਜਿਆਂ ਖਾਤਰ ਜਿੰਦ ਵਾਰਤੀ, ਪਾਪ ਨੂੰ ਹੋਈ ਹੈਰਾਨੀ।
ਹਿੰਦ ਧਰਮ ਦੀ ਖਾਤਰ ਸਤਿਗੁਰ ਦੇ ਗਏ ਨੇ ਕੁਰਬਾਨੀ।
ਸਿਰ ਦੇ ਕੇ ਹੈ ਮੁਗਲ ਰਾਜ ਦਾ ਉਹਨਾਂ ਤਖਤ ਹਿਲਾਇਆ, ਪਰ ਉਪਕਾਰੀ ਸੱਚੇ ਸਤਿਗੁਰ ਮਰਦਾ ਧਰਮ ਬਚਾਇਆ।
ਢਾਹ ਕੇ ਢੇਰੀਆਂ ਜਦ ਸੀ ਬਹਿ ਗਏ, ਰਹਿ ਗਏ ਵਰਗੁਣੀ ਗਿਆਨੀ। ਤਿਲਕ ਜੰਝੂ ਦੀ ਖਾਤਰ ਸਤਿਗੁਰ ਦੇ ਗਏ ਨੇ ਕੁਰਬਾਨੀ।
ਸੀਸ ਧੜੋਂ ਜਦ ਜੁਦਾ ਹੈ ਕੀਤਾ, ਵਗ ਗਿਆ ਝੱਖੜ ਝੋਲਾ। ਜੈਤੇ ਨੇ ਚੱਕ ਸੀਨੇ ਲਾਇਆ, ਕੁਦਰਤ ਕੀਤਾ ਓਹਲਾ।
ਵੇ ਲੱਖੀ ਸ਼ਾਹ ਧੜ ਲੈ ਗਿਆ ਘਰ ਨੂੰ, ਬਣ ਕੇ ਜਿਹੜਾ ਕਾਨੀ। ਹਿੰਦ ਧਰਮ ਦੀ ਖਾਤਰ ਸਤਿਗੁਰ ਦੇ ਗਏ ਨੇ ਕੁਰਬਾਨੀ।
ਧਰਮ ਸੱਚ ਨੀ ਮਰਦਾ ਮਰ ਕੇ, ਦੂਣਾ ਜੱਗ ਤੇ ਹੋਵੇ। ਜ਼ਾਲਮ ਦੇ ਸਰਤਾਜ ਨਾ ਰਹਿੰਦੇ, ਬਹਿ ਕੇ ਆਖਰ ਰੋਵੇ।
ਮਨਦੀਪ ਸਿੰਘ ਜੋ ਛੰਦ ਬਣਾਉਂਦਾ, ਗੁਰਾਂ ਦੀ ਮਿਹਰਬਾਨੀ। ਤਿਲਕ ਜੰਝੂ ਦੀ ਖਾਤਰ ਸਤਿਗੁਰ ਦੇ ਗਏ ਨੇ ਕੁਰਬਾਨੀ। ਤਿਲਕ ਜੰਝੂ ਦੀ ਖਾਤਰ ਸਤਿਗੁਰ ਦੇ ਗਏ ਨੇ ਕੁਰਬਾਨੀ।